SAMANA Patran road ਤੇ ਵਾਪਰਿਆ ਭਿਆਨਕ ਹਾਦਸਾ।
ਜਿਹੜੀ ਇਹਦੇ ਮਗਰ ਗੱਡੀ ਸੀ ਨਾ, ਉਹ ਮੁਲਾਜ਼ਮਾਂ ਨੂੰ ਦੱਸ ਰਿਹਾ ਸੀ ਵੀ ਇਹ ਨੀਂਦ 'ਚ ਹੋਇਆ ਕੰਮ।
ਹਾਦਸੇ ਦੌਰਾਨ ਗੱਡੀ ਦੇ ਉੱਡੇ ਪਰਖੱਚੇ।
ਗੱਡੀ ਜਿਹੜੀ ਹੈ PB 11 CX 7724 ਮਾਰਕਾ ਮਹਿੰਦਰਾ 300 ਗੱਡੀ ਹੈ, ਇਹ ਜਾ ਕੇ ਦਰਖਤ ਨਾਲ ਜਾ ਕੇ ਟਕਰਾ ਗਈ। ਟਕਰਾਉਣ ਨਾਲ ਦੋ ਤਾਂ ਮੌਕੇ ਤੇ ਡੈਥ ਹੋ ਗਈਆਂ ਤੇ ਦੋ ਜ਼ਖਮੀ ਸੀਗੇ।
ਲੰਬੇ ਸਫ਼ਰ ਦੇ ਚਲਦਿਆਂ ਨੀਂਦ ਦਾ ਲੱਗਿਆ ਝਟਕਾ।
ਬੰਦੇ ਮਹਾਰਾਜ ਦੋ, ਇਹ ਚਾਰ ਸੀ, ਚਾਰ ਚੋਂ ਦੋ ਪੂਰੇ ਹੋ ਗਏ ਨੇ ਜੀ ਤੇ ਦੋਵਾਂ ਦੇ ਲੱਤਾਂ ਲੁੱਤਾਂ ਤੇ ਸੱਟਾਂ ਨੇ। ਬਈ ਸੱਟਾਂ ਵੱਜਣ ਕਰਕੇ ਉਹਨਾਂ ਨੂੰ ਐਂਬੂਲੈਂਸ ਵੀ ਬੁਲਾ ਕੇ ਜੋ ਸਾਤੋਂ ਮਦਦ ਹੋਈ, ਐਂਬੂਲੈਂਸ ਬੁਲਾਈ, ਉਹਨਾਂ ਨੂੰ ਭੇਜਿਆ ਮਹਾਰਾਜ।
ਔਰਤ ਸਮੇਤ ਇੱਕ ਨੌਜਵਾਨ ਦੀ ਹੋਈ ਮੌਤ, ਦੋ ਹੋਏ ਗੰਭੀਰ ਜ਼ਖਮੀ, ਜ਼ਖਮੀਆਂ ਨੂੰ ਹਸਪਤਾਲ ਕਰਵਾਇਆ ਦਾਖਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੁਦੀਪ ਕੌਰ। SAMANA ਪਾਤੜਾਂ ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਜੀ ਹਾਂ, ਦੱਸਿਆ ਜਾ ਰਿਹਾ ਕਿ ਲੰਮਾ ਸਫ਼ਰ ਤੈਅ ਕਰਨ ਦੇ ਚਲਦਿਆਂ ਡਰਾਈਵਰ ਨੂੰ ਜਿਹੜਾ ਹੈ ਝਟਕਾ ਲੱਗ ਗਿਆ ਸੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਬਾਕੀ ਅਸੀਂ ਜਾਂਚ ਕਰ ਰਹੇ ਹਾਂ। ਫਿਲਹਾਲ ਇਹੀ ਲੱਗ ਰਿਹਾ ਕਿ ਲੰਮਾ ਸਫ਼ਰ ਤੈਅ ਕਰਨ ਦੇ ਬਾਵਜੂਦ ਜਿਹੜਾ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਤੇ ਦੋ ਜਿਹੜੇ ਨੇ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਗੱਡੀ ਦੇ ਪਰਖੱਚੇ ਉੱਡ ਗਏ। ਤਸਵੀਰਾਂ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਜਿਹੜਾ ਹੈ ਕਿੰਨਾ ਕੁ ਭਿਆਨਕ ਹੋਵੇਗਾ। ਇਸ ਸੰਬੰਧੀ ਪੁਲਿਸ ਅਤੇ ਰਾਹਗੀਰਾਂ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮੇਰਾ ਨਾਮ ਬੀਆ ਰਾਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਮੇਰਾ ਹਰਨੇਟੂ ਹੈ ਮਹਾਰਾਜ।
ਹਾਂ, ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਇਸ ਟਾਈਮ ਸਮਾਣੇ ਤੋਂ ਜਾ ਰਿਹਾ ਸੀ ਜੀ ਨਾਗਰੀ ਪਿੰਡ ਨੂੰ। ਇਹ ਰਾਹ 'ਚ ਇੱਥੇ ਐਕਸੀਡੈਂਟ ਹੋਇਆ ਪਿਆ ਸੀ ਜੀ। ਇੱਥੇ ਪਬਲਿਕ ਬਹੁਤ ਇਕੱਠੀ ਹੋਈ ਸੀ, ਜਾਮ ਵੀ ਲੱਗਾ ਰਿਹਾ ਜੀ।
ਇਹ ਤੁਸੀਂ ਦੇਖਿਆ ਹੋਵੇ ਕਾਸ਼ੀ ਕੋਈ ਕਿਸ ਚੀਜ਼ ਨਾਲ ਲੱਗੀ ਹੈ ਗੱਡੀ?
ਨਾ ਮਹਾਰਾਜ, ਇਹ ਮੈਂ ਚੀਜ਼ ਨਹੀਂ ਦੇਖੀ। ਇੱਕ ਜਿਹੜੀ ਇਹਦੇ ਮਗਰ ਗੱਡੀ ਸੀ ਨਾ, ਉਹ ਮੁਲਾਜ਼ਮਾਂ ਨੂੰ ਦੱਸ ਰਿਹਾ ਸੀ ਵੀ ਇਹ ਨੀਂਦ 'ਚ ਹੋਇਆ ਕੰਮ, ਕਿਉਂਕਿ ਉਹਨਾਂ ਦੀ ਵੀ ਗੱਡੀ ਮਗਰ ਸੀ। ਉਹ ਵੀ ਬੰਦੇ ਇੱਥੋਂ ਚਲੇ ਗਏ।
ਕਿੰਨੇ ਬੰਦੇ ਸੀ ਦੇਖਿਓ ਤੁਸੀਂ?
ਬੰਦੇ ਮਹਾਰਾਜ ਦੋ, ਇਹ ਚਾਰ ਸੀ, ਚਾਰ ਚੋਂ ਦੋ ਪੂਰੇ ਹੋ ਗਏ ਨੇ ਜੀ ਤੇ ਦੋਵਾਂ ਦੀਆਂ ਲੱਤਾਂ ਲੁੱਤਾਂ ਤੇ ਸੱਟਾਂ ਨੇ। ਬਈ ਸੱਟਾਂ ਵੱਜਣ ਕਰਕੇ ਉਹਨਾਂ ਨੂੰ ਐਂਬੂਲੈਂਸ ਵੀ ਬੁਲਾ ਕੇ ਜੋ ਸਾਤੋਂ ਮਦਦ ਹੋਈ, ਐਂਬੂਲੈਂਸ ਬੁਲਾਈ, ਉਹਨਾਂ ਨੂੰ ਭੇਜਿਆ ਮਹਾਰਾਜ।
100 ਨੰਬਰ ਤੇ ਫੋਨ ਵੀ ਕੀਤਾ ਹੋਇਆ। ਮੈਂ ਇਹ ਵੀ ਕਹਿਤਾ ਵੀ ਮੈਂ ਬਾਹਰ ਦਾ ਬੰਦਾ ਮਹਾਰਾਜ, ਕੱਲ ਨੂੰ ਮੈਨੂੰ ਨਾ ਕੋਈ ਕਿਉਂ, ਠੀਕ ਹੈ ਨਾ।
ਕਿੱਥੇ ਕੋਈ ਹੈ ਔਰ ਕਿੰਨੇ ਬੰਦੇ ਕਾਰ 'ਚ ਸੀ, ਕਿਸ ਚੀਜ਼ ਕੁਝ ਲੱਗੇ ਪਤਾ ਹੁਣ ਤੱਕ?
ਇਹ ਹਾਦਸਾ ਮਵੀ ਤੋਂ ਅਗਲੇ ਪਾਸੇ ਸ਼ਾਹਪੁਰ ਟਿੱਲਾ ਹੈ। ਸ਼ਾਹਪੁਰ ਟਿੱਲੇ ਦੇ ਨਾਲ ਹੀ ਹਾਦਸਾ ਹੋਇਆ। ਸਾਨੂੰ ਕਰੀਬ 4 ਕੁ ਵਜੇ ਦੇ ਨੀਅਰ ਅਬਾਊਟ ਇਤਲਾਹ ਮਿਲੀ ਸੀਗੀ। ਅਸੀਂ ਸਮੇਤ ਪਾਰਟੀ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ, ਜਾ ਕੇ ਦੇਖਿਆ ਵੀ ਇਹ ਹਾਦਸਾ ਗੱਡੀ ਸੀਗੀ, ਗੱਡੀ ਜਿਹੜੀ ਹੈ PB 11 CX 7724 ਮਾਰਕਾ ਮਹਿੰਦਰਾ 300 ਗੱਡੀ ਹੈ। ਇਹ ਜਾ ਕੇ ਦਰਖਤ ਨਾਲ ਜਾ ਕੇ ਟਕਰਾ ਗਈ। ਟਕਰਾਉਣ ਨਾਲ ਦੋ ਤਾਂ ਮੌਕੇ ਤੇ ਡੈਥ ਹੋ ਗਈਆਂ ਤੇ ਦੋ ਜ਼ਖਮੀ ਸੀਗੇ।
ਕਿੱਥੇ ਰਹਿਣ ਵਾਲੇ ਬੰਦੇ ਜਿਹੜੇ ਕਾਰ ਸਵਾਰ?
ਇਹ ਰਹਿਣ ਵਾਲੇ ਜਿਹੜਾ ਜਿਹਦੀ ਡੈਥ ਹੋਈ ਆ, ਚਲਾ ਰਿਹਾ ਸੀ, ਡਰਾਈਵਿੰਗ ਕਰ ਰਿਹਾ ਸੀ, ਉਹ ਮੋਗੇ ਦਾ ਰਹਿਣ ਵਾਲਾ ਹੈ। ਤੇ ਨੈਕਸਟ ਜਿਹੜੀ ਲੇਡੀਜ਼ ਦੀ ਇੱਕ ਡੈਥ ਹੋਈ ਆ, ਉਹ ਨਾਭੇ ਦੀ ਰਹਿਣ ਵਾਲੀ ਹੈ। ਜਿਹੜੇ ਇੰਜਰਡ ਨੇ ਉਹ ਇੱਕ ਨਾਭੇ ਦੀ ਹੈ ਤੇ ਇੱਕ ਪਟਿਆਲੇ ਦੇ ਨੇ।
ਔਰ ਫਰਦਰ ਕਾਰਵਾਈ, ਬੋਡੀਆਂ ਕਿੱਥੇ ਰਖਾਈਆਂ?
ਫਰਦਰ ਫਿਲਹਾਲ ਡੈੱਡ ਬੋਡੀਆਂ SAMANA ਸਿਵਲ ਹਸਪੀਟਲ ਰਖਾਤੀਆਂ ਤੇ ਦੂਜੇ ਜਿਹੜੇ ਇੰਜਰਡ ਨੇ ਉਹ ਡਾਕਟਰ ਸਾਹਿਬ ਨੇ ਰਜਿੰਦਰਾ ਹਸਪੀਟਲ ਲਈ ਰੈਫਰ ਕਰਤੇ। ਹੁਣ ਇਹਨਾਂ ਦੇ ਵਾਰਸ ਆ ਰਹੇ ਨੇ, ਵਾਰਸਾਂ ਦੇ ਬਿਆਨ ਤੇ ਜੋ ਲੋੜੀਂਦੀ ਕਾਰਵਾਈ ਅਮਲ ਵਿੱਚ ਕੀਤੀ ਜਾਊਗੀ।